嗯。嗯。Hmm. Hmm. ਮੈਂ ਘਰੋਂ ਤੀਰ ਮੰਨੇ ਤੀ ਹਾਂ ਰੋਕ ਦੇ ਹਾਂ ਰੋਕ ਦੇ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਪੁੱਤਰ ਤਰਤੀ ਤੋਂ ਅੱਜ ਜੋ ਇਹ ਮਾਡਲ ਬਣਾਇਆ ਗਿਆ ਹੈ ਦਾਸ ਵੱਲੋਂ ਤਕਰੀਬਨ 400 ਸਾਲ ਪੁਰਾਣੀ ਦੇਖ ਵਾਲਾ ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਜਿਦੇ ਵਿੱਚ ਕੀ ਕੱਚੀ ਪ੍ਰਕਰਮਾ ਬਿਨਾ سونے ਦਾ ਸ੍ਰੀ ਦਰਬਾਰ ਸਾਹਿਬ ਦਿਖਾਇਆ ਗਿਆ ਹੈ ਇਹ ਮਾਡਲ ਬਣਾ ਕੇ ਦਾਸ ਵੱਲੋਂ ਦੇਸ਼ ਦੇਸ਼ ਦੀਆਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਦਾਸ ਵੱਲੋਂ ਲੱਖ ਲੱਖ ਵਧਾਈਆਂ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਜਿੱਥੇ ਦੇਸ਼ ਦੇਸ਼ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਪੁਰਬਾਂ ਨੂੰ ਮਨਾ ਰਹੀ ਹੈ ਦਾਸ ਵੀ ਯਤਨ ਕਰਦਾ ਹੈ ਕਿ ਹਰ ਵਾਰ ਨਗਰ ਕੀਰਤਨਾ ਤੇ ਨਵੇਂ-ਨਵੇਂ ਗੁਰਪੁਰਬਾਂ ਤੇ ਜਿੰਨੇ ਵੀ ਸਾਡੇ ਇਤਿਹਾਸਿਕ ਗੁਰਪੁਰਬ ਆਉਂਦੇ ਨੇ ਸਭਨਾਤੇ ਕੋਈ ਇਸ ਤਰ੍ਹਾਂ ਦਾ ਧਾਰਮਿਕ ਸੰਦੇਸ਼ ਕੌਮ ਦੇ ਨਾਮ ਦੇ ਦਿੱਤਾ ਜਾਵੇ ਤਾਂ ਕਿ ਸਾਡੇ ਜੋ ਬੱਚੇ ਨੇ ਜੋ ਪੰਜਾਬ ਆ ਪੰਜਾਬ ਤੋਂ ਬਾਹਰ ਵਸਦੇ ਨੇ ਉਹ ਸਾਰੇ ਇਤਿਹਾਸ ਤੋਂ ਜਾਣੂ ਹੋ ਸਕਣ ਦਾਸ ਇਹ ਮਾਡਲ ਨੂੰ ਬਣਾਉਣ ਲਈ ਤਕਰੀਬਨ 2.5 ਤਿੰਨ ਮਹੀਨੇ ਦਾ ਸਮਾਂ ਲੈ ਕੇ ਚੱਲਿਆ ਸੀ ਤਕਰੀਬਨ 8-10 ਘੰਟੇ ਰੋਜ਼ ਇਸ ਮਾਡਲ ਨੂੰ ਦੇ ਕੇ ਤੇ 2.5 ਤਿੰਨ ਮਹੀਨਿਆਂ 'ਚ ਮਾਡਲ ਤਿਆਰ ਹੋਇਆ ਤੇ ਦੁਨੀਆ ਦਾ ਪਹਿਲਾ ਹੈ ਬਿਨਾ ਸੋਨੇ ਵਾਲਾ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਹੋਣ ਕਰਕੇ ਵਰਲਡ ਰਿਕਾਰਡ ਦੇ ਵਿੱਚ ਵੀ ਦਰਜ ਹੈ ਇਸ ਸਮੁੱਚੇ ਸਿੱਖ ਕੌਮ ਲਈ ਬੜੇ ਮਾਣ ਵਾਲੀ ਗੱਲ ਹੈ ਦਾਸ ਇੱਕ ਨਿਮਾਣਾ ਜਿਹਾ ਕਲਾਕਾਰ ਹੈ ਇਸ ਤੋਂ ਇਲਾਵਾ ਵੀ ਦਾਸ ਵੱਲੋਂ ਦਸਾ ਪਾਸਾਈਆਂ ਦੇ ਜਨਮ ਸਥਾਨਾਂ ਦੇ ਮਾਡਲ ਪੰਜ ਤਖਤ ਸਹਬਾਨਾ ਦੇ ਮਾਡਲ ਅਤੇ अनेका ਪਾਕਿਸਤਾਨ ਦੇ ਵੀ ਗੁਰਧਾਮਾਂ ਦੇ ਮਾਡਲ ਦਾਸ ਵੱਲੋਂ ਸੇਵਾ ਨਿਭਾਈ ਗਈ ਹੈ ਜੂਨ 1984 ਦਾ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਟਹਿਟਰੀ ਹੋਇਆ ਮਾਡਲ ਹੈ ਉਹ ਵੀ ਦਾਸ ਵੱਲੋਂ ਬਣਾ ਕੇ ਦੇਸ਼-ਦੇਸ਼ ਦੀਆਂ ਸੰਗਤਾਂ ਦੇ ਸਨਮੁਖ ਅਨੇਕਾਂ ਵਾਰੀ ਕੀਤਾ ਜਾ ਚੁੱਕਾ ਹੈ ਦਾਸ ਦਾਏ ਦਿਲੀ ਰੀਜ ਹੁੰਦੀ ਹੈ ਕਿ ਆਪਣੀ ਕਲਾ ਰਾਈ ਗੁਰੂ ਰਾਮਦਾਸ ਪਾਤਸ਼ਾਹੀ ਦੇ ਜੋੜਿਆਂ ਦੀ ਝਾੜੀ ਹੁੰਦੀ ਰਵੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਗੁਰੂ ਸਾਹਿਬ ਦੇ ਇਤਿਹਾਸ ਦੀ ਸੇਵਾ ਕਰਦੇ ਰਹੀਏ ਰਹਿੰਦੇ ਸਵਾਸਾਂ ਤੱਕ ਇਹੀ ਦਾਸਤਾ ਯਤਨ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੱਖ ਪੰਥ ਨੂੰ ਸਮਰਪਿਤ ਹੋ ਕੇ ਇਸੇ ਤਰ੍ਹਾਂ ਕਲਾਕਾਰੀਆਂ ਨਾਲ ਜੁੜੇ ਰਹੀਏ ਇਹ ਦਿਲ ਦੀ ਰੀਜ ਹੈ ਤੇ ਯੂਥ ਨੂੰ ਇਨ੍ਹਾਂ ਮਹਾਨ ਗੁਰਪੁਰਬਾਂ ਤੇ ਇਹ ਹੀ ਅਰਦਾਸ ਬੇਨਤੀ ਹੈ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਕਿ ਆਓ ਬੋਰ ਸਮਾ ਹੋ ਗਿਆ ਗੁਰੂ ਨਾਲ ਵਿਛੜੇ ਨੂੰ ਆਓ ਗੁਰੂ ਵਾਲੇ ਬਣੀਏ ਗੁਰੂ ਦੇ ਸਿਧਾਂਤਾਂ ਨੂੰ ਅਪਣਾਈਏ ਗੁਰਬਾਣੀ ਨਾਲ ਜੁੜੀਏ ਗੁਰੂ ਦੇ ਸ਼ਬਦ ਨਾਲ ਜੁੜੀਏ ਤਾਂ ਹੀ ਸਾਡਾ ਇਹਨਾਂ ਮਹਾਨ ਪੁਰਬਾਂ ਨੂੰ ਮਨਾਉਣਾ ਸਫਲਾ ਹੈ ਦਾਸ ਹਾਲ ਦੀ ਘੜੀ ਵੈਸੇ ਕੈਨੇਡਾ ਪਰਵਾਦ ਦੇ ਨਾਲ ਰਹਿ ਰਿਹਾ ਹੈ ਤੇ ਅੱਜ ਗੁਰੂ ਰਾਮਦਾਸ ਦੀ ਨਗਰੀ ਤੋਂ ਇਹ ਦੇਸ਼-ਦੇਸ਼ ਨੂੰ ਵਧਾਈਆਂ ਦੇਣ ਦਾ ਸਬੱਬ ਬਣਿਆ ਸੋ ਦਾਸ ਫੇਰ ਦੁਬਾਰਾ ਇਸ ਮਹਾਨ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ-ਲੱਖ ਵਧਾਈਆਂ ਦਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ